राम जी अमर है। सरदार अवतार सिंह करीमपुरी।
मायावती जैसी हो।
देश की नेता कैसी हो?
मायावती जैसी।
ਬਹੁਜਨ ਸਮਾਜ ਪਾਰਟੀ ਵੱਲੋਂ ਅੱਜ ਜਸਪਾਲ ਬਾਂਗਰ ਵਿਖੇ ਸ਼ਹੀਦੀ ਸਮਾਰਕ ਵਾਲੀ ਜਗ੍ਹਾ ਉੱਤੇ ਪੰਜਾਬ ਸੰਭਾਲੋ ਰੈਲੀ ਦਾ ਆਯੋਜਨ ਕੀਤਾ ਗਿਆ, ਜਿਸ ਵਿੱਚ ਮੁੱਖ ਮਹਿਮਾਨ ਵਜੋਂ ਸੂਬਾ ਪ੍ਰਧਾਨ ਡਾਕਟਰ ਅਵਤਾਰ ਸਿੰਘ ਕਰੀਮਪੁਰੀ ਨੇ ਸ਼ਹੀਦੀ ਸਮਾਰਕ ਦਾ ਨੀਂਹ ਪੱਥਰ ਰੱਖਿਆ। ਇਸ ਮੌਕੇ ਉਹਨਾਂ ਸ਼ਹੀਦ ਹੋਏ ਪਾਰਟੀ ਵਰਕਰਾਂ ਦੇ ਪਰਿਵਾਰਕ ਮੈਂਬਰਾਂ ਨੂੰ ਸਨਮਾਨਿਤ ਕਰਦਿਆਂ ਲੋਕਤੰਤਰ ਦੀ ਰੱਖਿਆ ਕਰਦੇ 1992 ਚ ਸ਼ਹੀਦ ਹੋਏ ਪੰਜ ਵਰਕਰਾਂ ਸ਼ਹੀਦ ਨਛੱਤਰ ਸਿੰਘ, ਸ਼ਹੀਦ ਨਾਜਰ ਸਿੰਘ, ਸ਼ਹੀਦ ਅਮਰ ਸਿੰਘ, ਸ਼ਹੀਦ ਸਰਨਜੀਤ ਸਿੰਘ, ਸ਼ਹੀਦ ਰਜਿੰਦਰ ਸਿੰਘ ਦੀ ਕੁਰਬਾਨੀ ਅਜਾਈਂ ਨਹੀਂ ਜਾਏਗੀ। ਉਹਨਾਂ ਕਿਹਾ ਕਿ ਵਰਕਰਾਂ ਦੇ ਸਹਿਯੋਗ ਨਾਲ ਬਸਪਾ ਆਪਣੇ ਦਮ ਤੇ ਇਸ ਸ਼ਹੀਦੀ ਸਮਾਰਕ ਨੂੰ ਮੁਕੰਮਲ ਕਰਾਏਗੀ ਅਤੇ 2027 ਵਿੱਚ ਸਰਕਾਰ ਬਣਨ ਤੇ ਸ਼ਹੀਦਾਂ ਦੀ ਕੁਰਬਾਨੀ ਦਾ ਮੁੱਲ ਮੋੜਦਿਆਂ ਸ਼ਹੀਦ ਪਰਿਵਾਰਾਂ ਨੂੰ ਬਣਦਾ ਮਾਣ ਸਤਿਕਾਰ ਦਿੱਤਾ ਜਾਵੇਗਾ। ਆਓ ਦੇਖਦੇ ਹਾਂ ਲੁਧਿਆਣੇ ਤੋਂ ਹਰਸ਼ਦੀਪ ਸਿੰਘ ਮਹਿਦੂਦਾਂ ਦੀ ਇਹ ਖਾਸ ਰਿਪੋਰਟ।
ਫਰਵਰੀ 1992 ਚ ਜਦੋਂ ਇਹ ਕਿਹਾ ਗਿਆ ਕਿ ਜਿਹੜੇ ਵੋਟ ਪਾਣਗੇ ਉਹਨਾਂ ਨੂੰ ਗੋਲੀ ਮਾਰੀ ਜਾਊਗੀ, ਇਸ ਕਰਕੇ ਚੋਣਾਂ ਦਾ ਬਾਈਕਾਟ ਕਰੋ। ਲੇਕਿਨ ਸਾਹਿਬ ਕਾਂਸ਼ੀ ਰਾਮ, ਬਹੁਜਨ ਸਮਾਜ ਪਾਰਟੀ ਦੇ ਸੰਸਥਾਪਕ ਔਰ ਬਹੁਜਨ ਸਮਾਜ ਪਾਰਟੀ ਦੇ ਉਸ ਵਕਤ ਦੇ ਵਾਈਸ ਪ੍ਰੈਜ਼ੀਡੈਂਟ ਭੈਣ ਕੁਮਾਰੀ ਮਾਇਆਵਤੀ ਜੀ, ਫੈਸਲਾ ਕੀਤਾ ਗਿਆ ਕਿ ਲੋਕਤੰਤਰ ਨੂੰ ਬਚਾਉਣ ਲਈ ਜਿਹੜਾ ਹੱਕ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਵੋਟ ਦਾ ਦੇ ਕੇ ਗਏ ਆ, ਉਹਦੇ ਇਸਤੇਮਾਲ ਲਈ ਅਸੀਂ ਇਲੈਕਸ਼ਨ ਬੀਐਸਪੀ ਲੜੂਗੀ। ਤੋ ਬੀਐਸਪੀ ਨੇ ਇਲੈਕਸ਼ਨ ਲੜਿਆ। ਤੋ ਉਸ ਵਕਤ ਸਾਨੂੰ ਉਸ ਲੋਕਤੰਤਰ ਨੂੰ ਬਚਾਉਣ ਲਈ, ਅਣਖ ਦੇ ਅੰਦੋਲਨ ਨੂੰ ਅੱਗੇ ਵਧਾਉਣ ਲਈ ਉਹਦੀ ਕੀਮਤ ਅਦਾ ਕਰਨੀ ਪਈ। ਸਾਡੇ ਪੰਜ ਯੋਧੇ ਜਸਪਾਲ ਬਾਂਗਰ ਦੇ ਗੋਲੀਆਂ ਮਾਰ ਕੇ ਸ਼ਹੀਦ ਕਰ ਦਿੱਤੇ ਗਏ ਲੋਕ ਵਿਰੋਧੀ ਤਾਕਤਾਂ ਦੁਆਰਾ, ਸੱਤਾ ਦੀ ਸਰਪ੍ਰਸਤੀ 'ਚ। ਤੋ ਉਹ ਸ਼ਹੀਦਾਂ ਦੀ ਯਾਦ ਦੇ ਵਿੱਚ ਇਹ ਜਗ੍ਹਾ ਸਾਹਿਬ ਕਾਂਸ਼ੀ ਰਾਮ ਜੀ ਦੇ ਆਸ਼ੀਰਵਾਦ ਨਾਲ, ਭੈਣ ਮਾਇਆਵਤੀ ਜੀ ਦੇ ਆਸ਼ੀਰਵਾਦ ਦੇ ਨਾਲ, ਪੰਜਾਬ ਬੀਐਸਪੀ ਦੇ ਸਮਰਥਕਾਂ, ਵਰਕਰਾਂ ਦੇ ਖੂਨ ਪਸੀਨੇ ਦੀ ਕਮਾਈ ਦਾ ਪੈਸਾ ਇਕੱਠਾ ਕਰਕੇ ਇਹ ਜਗ੍ਹਾ ਖਰੀਦੀ ਸੀ। ਸਾਹਿਬ ਜੀ ਦਾ, ਭੈਣ ਜੀ ਦਾ ਆਸ਼ੀਰਵਾਦ ਮਿਲਿਆ, ਜਗ੍ਹਾ ਲਈ ਗਈ, ਲੇਕਿਨ ਸਮਾਰਕ ਬਣਨੇ ਦੇ ਵਿੱਚ ਦੇਰੀ ਹੋਈ ਹੈ। ਸਾਨੂੰ ਅਫਸੋਸ ਵੀ ਇਸ ਗੱਲ ਦਾ। ਤੋ ਅੱਜ ਅਸੀਂ ਇਹ ਫੈਸਲਾ ਕੀਤਾ ਸੀ ਕਿ ਅਸੀਂ ਅੱਜ ਇਹ ਜਿਹੜਾ ਸਮਾਰਕ ਵਾ, ਇਹਦੀ ਚਾਰ ਦੀਵਾਰੀ ਦੀ ਸ਼ੁਰੂਆਤ ਕਰਨੀ ਹੈ ਸਭ ਤੋਂ ਪਹਿਲਾਂ। ਤੋ ਉਹ ਚਾਰ ਦੀਵਾਰੀ ਦੀ ਸ਼ੁਰੂਆਤ ਕਰਨੇ ਲਈ ਅੱਜ ਨੀਂਹ ਪੱਥਰ ਰੱਖਿਆ ਗਿਆ। ਅੱਜ ਜੇਸੀਬੀ ਸਾਹਮਣੇ ਨੀਂਹ ਪੱਟ ਰਹੀ ਆ। ਤੋ ਇਹ ਕੰਮ ਸ਼ੁਰੂ ਹੋ ਗਿਆ ਔਰ ਮੈਂ ਆਸ਼ਾਵਾਦੀ ਹਾਂ ਕਿ ਕਾਂਸ਼ੀ ਰਾਮ ਸਾਹਿਬ ਨੇ ਕਿਹਾ ਕਿ ਜਦ ਤਮੰਨਾ ਸੱਚੀ ਹੋਵੇ, ਇਰਾਦਾ ਪੱਕਾ ਹੋਵੇ, ਤਾਂ ਰਸਤੇ ਨਿਕਲ ਆਉਂਦੇ ਆ। ਇਸ ਕਰਕੇ ਮੈਂ ਆਸ਼ਾਵਾਦੀ ਆ ਕਿ ਇਹ ਸਾਡਾ ਹੁਣ ਸਮਾਰਕ ਬਣਾਉਣ ਦਾ ਸੁਪਨਾ ਜਿਹੜਾ ਬੜੇ ਲੰਮੇ ਸਮੇਂ ਤੋਂ ਅਧੂਰਾ ਸੀ, ਉਹ ਜ਼ਰੂਰ ਪੂਰਾ ਹੋਏਗਾ। ਲੁਧਿਆਣਾ ਜ਼ਿਲ੍ਹੇ ਦੀ ਸਾਡੀ ਟੀਮ ਜਿਹੜੀ ਉਹਨੇ ਵੀ ਅਣਖ ਦਾ ਸਵਾਲ ਬਣਾਇਆ, ਇਹਨੂੰ ਆਪਣੇ ਅੰਦਰ ਹਿੰਮਤ ਔਰ ਜਨੂੰਨ ਦਾ ਜਜ਼ਬਾ ਪੈਦਾ ਕੀਤਾ, ਤੋ ਸਾਰੀ ਟੀਮ ਇਕਜੁੱਟ ਹੋ ਕੇ ਲੱਗੀ ਆ ਕਿ ਇੱਥੇ ਇੱਕ ਸ਼ਾਨਦਾਰ ਸਮਾਰਕ ਬਣਾਉਣ ਦਾ ਜੋ ਜਿਹਨੂੰ ਜਿੱਥੋਂ ਸੰਗਤਾਂ ਪ੍ਰੇਰਨਾ ਲੈ ਕੇ ਜਾਣ, ਅਣਖ, ਸਵੈਮਾਨ, ਆਤਮ ਨਿਰਭਰਤਾ, ਆਜ਼ਾਦੀ, ਬਰਾਬਰੀ, ਭਾਈਚਾਰੇ ਦਾ ਅੰਦੋਲਨ ਜਿਹੜਾ ਹਜ਼ਾਰਾਂ ਸਾਲਾਂ ਦੇ ਸ਼ੋਸ਼ਿਤਾਂ ਨੂੰ ਸ਼ਾਸਕ ਬਣਾਉਣ ਦਾ ਅੰਦੋਲਨ ਜਿਹੜਾ, ਉਹਦੀ ਕਾਮਯਾਬੀ ਲਈ ਪ੍ਰੇਰਨਾ ਲੈ ਕੇ ਜਾਣ, ਤਾਂ ਉਹ ਮਕਸਦ ਜ਼ਰੂਰ ਪੂਰਾ ਹੋਊਗਾ। ਅੱਜ ਸਾਡਾ ਇੰਨਾ ਹੀ ਮਕਸਦ ਸੀ ਕਿ ਅੱਜ ਅਸੀਂ ਨੀਂਹ ਪੱਥਰ ਰੱਖ ਕੇ ਇੱਥੇ ਸਮਾਰਕ।
ਪ੍ਰਵੀਨ ਬੰਗਾ ਜੀ ਵੀ ਮੌਜੂਦ ਨੇ ਸਾਡੇ ਨਾਲ, ਜ਼ੋਨ ਇੰਚਾਰਜ, ਕੀ ਕਹਿਣਾ ਚਾਹੁੰਦੇ?
ਸਾਡੇ ਬਸਪਾ ਪੰਜਾਬ ਦੇ ਪ੍ਰਧਾਨ, ਉਹਨਾਂ ਨੇ ਹਰ ਮੁੱਦੇ ਤੇ ਗੱਲ ਕਲੀਅਰ ਕੀਤੀ ਹੈ ਔਰ ਅੱਜ ਦੇ ਇਸ ਮੌਕੇ ਤੇ 1992 ਦੇ ਸ਼ਹੀਦ ਹੋਏ ਉਹਨਾਂ ਨੌਜਵਾਨਾਂ ਨੂੰ, ਜਿਨ੍ਹਾਂ ਨੇ ਪੰਜਾਬ 'ਚ ਲੋਕਤੰਤਰ ਦੀ ਬਹਾਲੀ ਸ਼ਹਾਦਤ ਦਿੱਤੀ ਸੀ, ਅੱਜ ਉਹਨਾਂ ਦੀ ਯਾਦ ਵਿੱਚ ਜਿਹੜਾ ਸਮਾਰਕ ਬਣਾਉਣ ਦੇ ਲਈ ਉਸਾਰੀ ਦਾ ਕੰਮ ਸ਼ੁਰੂ ਕੀਤਾ ਗਿਆ ਹੈ। ਇਹ ਬੜੀ ਖੁਸ਼ੀ ਦੀ ਗੱਲ ਹੈ, ਕਿਉਂਕਿ ਸ਼ਹੀਦ ਕਿਸੇ ਕੌਮ ਸਮਾਜ ਦਾ ਸਰਮਾਇਆ ਹੁੰਦੇ ਆ। ਉਹ ਸਰਮਾਏ ਨੂੰ ਸਾਂਭਣਾ ਆਉਣ ਵਾਲੀ ਪੀੜ੍ਹੀ ਲਈ ਉਹ ਪ੍ਰੇਰਨਾ ਦਾ ਸਰੋਤ ਹੁੰਦੇ ਆ, ਤਾਂ ਜੋ ਉਹਨਾਂ 'ਚ ਜਜ਼ਬਾ ਪੈਦਾ ਹੋ ਸਕੇ ਸਮਾਜ ਵਿੱਚ ਕ੍ਰਾਂਤੀ ਲਿਆਉਣ ਦੇ ਲਈ। ਔਰ ਅੱਜ ਦਾ ਦਿਨ ਇਹ ਹੈ, ਇਤਿਹਾਸਕ ਦਿਨ ਹੈ ਬਹੁਜਨ ਸਮਾਜ ਪਾਰਟੀ ਲਈ ਕਿ ਪਿਛਲੇ ਸਮੇਂ ਤੋਂ ਜਿਹੜਾ ਗੱਲ ਪਹਿਲਾਂ ਹੋ ਜਾਣੀ ਚਾਹੀਦੀ ਸੀ, ਅੱਜ ਉਹਦੀ ਸ਼ੁਰੂਆਤ ਹੋਈ ਹੈ। ਉਹਦੇ ਲਈ ਅਸੀਂ ਬਹੁਜਨ ਸਮਾਜ ਪਾਰਟੀ ਪੰਜਾਬ ਦੇ ਪ੍ਰਧਾਨ ਜੀ ਦਾ ਧੰਨਵਾਦ ਕਰਦੇ ਹਾਂ ਕਿ ਆਓ ਮਿਲ ਜੁਲ ਕੇ ਆਪਾਂ ਸ਼ਹੀਦਾਂ ਦਾ ਸਨਮਾਨ ਕਰਦੇ ਹੋਏ ਇਸ ਸਮਾਰਕ ਨੂੰ ਮੁਕੰਮਲ ਆਪਾਂ ਤਹਿ ਸਮਝ ਕਰੀਏ, ਇਹ ਉਹਨਾਂ ਨੂੰ ਸੱਚੀ ਸ਼ਰਧਾਂਜਲੀ ਹੋਏਗੀ। ਜੈ ਭੀਮ, ਜੈ ਭਾਰਤ।
ਰਵਿੰਦਰ ਬਿੱਟਾ ਜੀ ਵੀ ਮੌਜੂਦ ਨੇ, ਤੁਸੀਂ ਕੀ ਕਹਿਣਾ?
ਅੱਜ ਦੇ ਸਮੇਂ ਬਹੁਜਨ ਸਮਾਜ ਦੇ ਲਈ ਬਹੁਤ ਖੁਸ਼ੀ ਦਾ ਦਿਨ ਹੈ, ਕਿਉਂਕਿ 1992 ਦੇ ਵਿੱਚ ਜਿਹੜੇ ਸਾਡੇ ਲੋਕਤੰਤਰ ਦੀ ਬਹਾਲੀ ਲਈ ਬਹੁਜਨ ਸਮਾਜ ਪਾਰਟੀ ਦੇ ਸ਼ਹੀਦ ਹੋਏ ਸੀ ਪੰਜ ਸ਼ਹੀਦ, ਉਹਨਾਂ ਦੀ ਯਾਦ ਨੂੰ ਤਾਜ਼ਾ ਕਰਦੇ ਹੋਏ ਮਾਨਯੋਗ ਡਾਕਟਰ ਅਵਤਾਰ ਸਿੰਘ ਕਰੀਮਪੁਰੀ ਸਾਹਿਬ ਨੇ ਉਸ ਸਮਾਰਕ ਦੀ ਨੀਂਹ ਰੱਖੀ ਆ। ਅਸੀਂ ਸਾਰੇ ਬਹੁਜਨ ਸਮਾਜ ਨੂੰ ਅੱਜ ਦੇ ਦਿਨ ਦੀ ਵਧਾਈ ਵੀ ਦਿੰਦੇ ਹਾਂ। ਜਿੱਥੇ ਅਸੀਂ ਵਧਾਈ ਦਿੰਦੇ ਹਾਂ, ਉੱਥੇ ਬੇਨਤੀ ਵੀ ਕਰਦੇ ਹਾਂ ਵੀ ਇਸ ਸਮਾਰਕ ਨੂੰ ਨੇਪਰੇ ਚਾੜ੍ਹਨ ਦੇ ਲਈ ਤਨ, ਮਨ, ਧਨ ਦੇ ਨਾਲ ਇਹਦੀ ਮਦਦ ਕਰਨੀ ਸਾਡੀ ਮੋਰਲ ਡਿਊਟੀ ਬਣਦੀ ਆ। ਔਰ ਬਹੁਜਨ ਸਮਾਜ ਦੇ ਲੋਕਾਂ ਨੂੰ ਵੀ ਮੈਂ ਅਪੀਲ ਕਰਨੀ ਚਾਹੁੰਦਾ ਕਿ ਇਸ ਕੋਈ ਇੱਟ ਲੈ ਕੇ ਆਵੇ, ਕੋਈ ਸੀਮਿੰਟ ਲੈ ਕੇ ਆਵੇ, ਕੋਈ ਰੇਤਾ ਲੈ ਕੇ ਆਵੇ, ਤਾਂ ਜੋ ਕਿ ਇਹ ਸਮਾਰਕ ਆ ਜਿਹੜਾ ਨੇਪਰੇ ਚੜ੍ਹ ਸਕੇ। ਜੈ ਭੀਮ, ਜੈ ਭਾਰਤ।
ਜ਼ਿਲ੍ਹਾ ਪ੍ਰਧਾਨ ਬਲਵਿੰਦਰ ਜੱਸੀ ਜੀ ਵੀ ਮੌਜੂਦ ਨੇ।
ਮੈਂ ਸਭ ਤੋਂ ਪਹਿਲਾਂ ਤਾਂ ਧੰਨਵਾਦੀ ਹਾਂ ਸਾਡੇ ਸੂਬਾ ਪ੍ਰਧਾਨ ਮਾਨਯੋਗ ਡਾਕਟਰ ਅਵਤਾਰ ਸਿੰਘ ਕਰੀਮਪੁਰੀ ਸਾਹਿਬ ਦਾ, ਜਿਨ੍ਹਾਂ ਨੇ ਅੱਜ ਇਹ ਸ਼ਹੀਦੀ ਸਮਾਰਕ ਦੀ ਉਸਾਰੀ ਦਾ ਜਿਹੜਾ ਉਦਘਾਟਨ ਹੈ ਉਹ ਕੀਤਾ ਆਪਣੇ ਕਰ ਕਮਲਾਂ ਦੇ ਨਾਲ, ਔਰ ਸੰਗਤ ਵੱਲੋਂ ਔਰ ਜ਼ਿਲ੍ਹੇ ਦੀ ਲੀਡਰਸ਼ਿਪ ਵੱਲੋਂ ਜੋ ਵਾਅਦਾ ਕੀਤਾ ਸੀ ਕਰੀਮਪੁਰੀ ਸਾਹਿਬ ਨਾਲ ਵੀ ਅਸੀਂ ਇੱਟਾਂ ਦਾ ਯੋਗਦਾਨ ਪਾਵਾਂਗੇ, ਉਹਨਾਂ ਨੇ ਇੱਟਾਂ ਵੀ ਪਹੁੰਚਾਈਆਂ ਨੇ, ਸੀਮੈਂਟ ਪਹੁੰਚਾਉਣ ਦਾ ਵੀ ਜਿਹੜਾ ਹੈਗਾ ਯਤਨ ਜਾਰੀ ਹੈ। ਸੋ ਸਾਰੀ ਟੀਮ ਦਾ ਵੀ ਧੰਨਵਾਦੀ ਹਾਂ ਜਿਨ੍ਹਾਂ ਨੇ ਪਿੱਛੇ ਦੇਖ ਰਹੇ ਤੁਸੀਂ ਇੱਟਾਂ ਦੇ ਚੱਕੇ ਲੱਗ ਰਹੇ ਨੇ, ਇੱਟਾਂ ਵੀ ਨਾਲ ਦੀ ਨਾਲ ਆ ਰਹੀਆਂ, ਜੇਸੀਬੀ ਲੱਗੀ ਹੋਈ ਆ। ਸੋ ਇਹ ਬਹੁਤ ਵਧੀਆ ਉਪਰਾਲਾ ਜਿਹੜਾ ਇਹ ਸਰਦਾਰ ਕਰੀਮਪੁਰੀ ਸਾਹਿਬ ਦਾ ਔਰ ਸਾਡੀ ਸਮੁੱਚੀ ਜਿਹੜੀ ਪੰਜਾਬ ਦੀ ਲੀਡਰਸ਼ਿਪ ਹੈ ਔਰ ਸਾਰਿਆਂ ਨੇ ਹੀ ਬਹੁਤ ਵਧੀਆ ਫੈਸਲਾ ਲਿਆ ਕਿ ਇਸ ਜਿਹੜਾ ਸਮਾਰਕ ਹੈ ਇਹਨੂੰ ਉਸਾਰੀ ਕੀਤੀ ਜਾਵੇ ਇਹਦੀ, ਔਰ ਸੰਗਤ ਦਾ ਵੀ ਬਹੁਤ ਵਡਮੁੱਲਾ ਜਿਹੜਾ ਯੋਗਦਾਨ ਹੈ। ਔਰ ਮੈਂ ਅਪੀਲ ਕਰਦਾ ਕਿ ਜਿਹੜੇ ਵਿਦੇਸ਼ਾਂ ਦੇ ਵਿੱਚ ਸਾਡੇ ਸਾਥੀ ਬੈਠੇ ਨੇ ਉਹਨਾਂ ਨੂੰ ਵੀ ਬੇਨਤੀ ਹੈ ਕਿ ਇਸ ਸਮਾਰਕ ਦੇ ਵਿੱਚ ਆਪਣਾ ਤਿਲ ਫੁੱਲ ਦਾ ਯੋਗਦਾਨ ਪਾਉਣ। ਸੋ ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਜੈ ਭੀਮ, ਜੈ ਭਾਰਤ ਜੀ। ਧੰਨਵਾਦ।
ਬੂਟਾ ਸਿੰਘ ਸੰਗੋਵਾਲ ਵੀ ਸਾਡੇ ਨਾਲ ਮੌਜੂਦ ਨੇ, ਕੀ ਕਹਿਣਾ ਚਾਹੁੰਦੇ ਹੋ?
ਸਭ ਤੋਂ ਪਹਿਲਾਂ ਮੈਂ ਆਪ ਜੀ ਦੇ ਚੈਨਲ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਅੱਜ ਇੱਥੇ ਪਹੁੰਚ ਕੇ ਪੂਰੀ ਦੇਸ਼ ਵਿਦੇਸ਼ ਦੇ ਵਿੱਚ ਦੱਸਿਆ ਕਿ ਅੱਜ 1992 ਦੇ ਸ਼ਹੀਦਾਂ ਦਾ ਜੋ ਸਾਹਿਬ ਸ਼੍ਰੀ ਕਾਂਸੀ ਰਾਮ ਜੀ ਨੇ ਜਗ੍ਹਾ ਲੈ ਕੇ ਦਿੱਤੀ ਸੀ, ਉਸ ਸਮਾਰਕ ਦਾ ਅੱਜ ਸਾਡੇ ਮਾਨਯੋਗ ਸਤਿਕਾਰਯੋਗ ਪੰਜਾਬ ਦੇ ਪ੍ਰਧਾਨ ਡਾਕਟਰ ਅਵਤਾਰ ਸਿੰਘ ਕਰੀਮਪੁਰੀ ਜੀ ਨੀਂਹ ਪੱਥਰ ਰੱਖਣ ਆਏ ਨੇ ਔਰ ਰੱਖ ਦਿੱਤਾ। ਅੱਜ ਪੂਰੇ ਬਹੁਜਨ ਸਮਾਜ ਦੇ ਅੰਦਰ ਖੁਸ਼ੀ ਦੀ ਲਹਿਰ ਹੈ। ਇਸ ਕਰਕੇ ਅਸੀਂ ਸਾਰੇ ਵਰਕਰਾਂ, ਲੀਡਰਾਂ, ਸਾਹਿਬਾਨਾਂ ਨੂੰ ਬੇਨਤੀ ਕਰਦੇ ਹਾਂ, ਹੋਰ ਵੀ ਜਿੰਨੇ NRI ਵੀਰ ਨੇ, ਕਿ ਵੱਧ ਤੋਂ ਵੱਧ ਇਸ ਸਮਾਰਕ ਦੇ ਵਿੱਚ ਯੋਗਦਾਨ ਪਾ ਕੇ ਆਪਦਾ ਜਨਮ ਸਫਲਾ ਕਰੋ ਤੇ ਸਾਰੇ ਹੀ ਸੰਗਤ ਨੂੰ ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਜੈ ਭੀਮ।
ਜ਼ਿਲ੍ਹਾ ਇੰਚਾਰਜ ਬਹੁਜਨ ਸਮਾਜ ਪਾਰਟੀ ਲੁਧਿਆਣਾ। ਅੱਜ ਬਹੁਜਨ ਸਮਾਜ ਪਾਰਟੀ 1992 ਦੇ ਸ਼ਹੀਦਾਂ ਨੂੰ ਸਮਰਪਿਤ ਜਿਹੜਾ ਹੈ ਜਸਪਾਲ ਬਾਂਗਰ ਵਿਖੇ ਜੋ ਸਮਾਰਕ ਬਣਨ ਦੇ ਵਾਸਤੇ ਜਿਹੜੀ ਬੜੀ ਲੰਮੇ ਸਮੇਂ ਤੋਂ ਮੰਗ ਵੀ ਸੀ ਔਰ ਜ਼ਰੂਰਤ ਵੀ ਸੀ, ਔਰ ਸ਼ਹੀਦਾਂ ਨੂੰ ਸ਼ਰਧਾਂਜਲੀ ਦੇਣ ਵਾਸਤੇ ਇੱਕ ਜਿਹੜਾ ਸਮਾਰਕ ਹੋਣਾ ਬਹੁਤ ਜ਼ਰੂਰੀ ਸੀ, ਉਹਦੇ ਵਾਸਤੇ ਅੱਜ ਜਿਹੜਾ ਹੈ ਸਾਡੇ ਮਾਨਯੋਗ ਪ੍ਰਧਾਨ ਡਾਕਟਰ ਅਵਤਾਰ ਸਿੰਘ ਕਰੀਮਪੁਰੀ ਸਾਹਿਬ, ਪੰਜਾਬ ਦੇ ਪ੍ਰਧਾਨ, ਅੱਜ ਉਹ ਨੀਂਹ ਪੱਥਰ ਰੱਖ ਕੇ ਗਏ ਹਨ ਔਰ ਨੀਂਹ ਪੱਥਰ ਰੱਖ ਕੇ ਉਹਨਾਂ ਨੇ ਜਿਹੜਾ ਹੈ ਸਾਰਾ ਜਿਹੜਾ ਕੰਮ ਸ਼ੁਰੂ ਕਰਵਾ ਦਿੱਤਾ ਹੈ ਔਰ ਜਿਨ੍ਹਾਂ ਜਿਨ੍ਹਾਂ ਸਾਥੀਆਂ ਦੀ ਜ਼ਿੰਮੇਵਾਰੀ ਬਣਾਈ ਗਈ ਹੈ ਕੰਮ ਵਾਸਤੇ, ਉਹਨਾਂ ਉਹਨਾਂ ਦੀਆਂ ਡਿਊਟੀਆਂ ਲਗਾ ਦਿੱਤੀਆਂ ਗਈਆਂ ਹਨ ਔਰ ਦਾਸ ਨੂੰ ਵੀ ਇਹਦੇ ਵਿੱਚ ਜਿਹੜਾ ਇਸ ਕੰਮ ਦੀ ਦੇਖ ਰੇਖ ਦੀ ਜਿਹੜੀ ਕਮੇਟੀ ਬਣਾਈ ਗਈ ਹੈ, ਉਹਦਾ ਕੋਆਰਡੀਨੇਟਰ ਲਾਇਆ ਗਿਆ ਹੈ। ਸੋ ਅਸੀਂ ਸਾਰੇ ਅੱਜ ਇਸ ਗੱਲ ਲਈ ਜਿੱਥੇ ਸਾਰੇ ਸਾਥੀਆਂ ਨੂੰ ਅਸੀਂ ਵਧਾਈ ਦਿੰਦੇ ਹਾਂ, ਉੱਥੇ ਬੜੇ ਲੰਮੇ ਸਮੇਂ ਤੋਂ ਜਿਹੜਾ ਇਹ ਅਟਕਿਆ ਹੋਇਆ ਸੀ ਸ਼ਹੀਦੀ ਸਮਾਰਕ, ਉਹ ਆਰੰਭ ਹੋ ਗਿਆ ਹੈ। ਸੋ ਅਸੀਂ ਸਾਰੇ ਬਹੁਜਨ ਸਮਾਜ ਦੇ ਸਮੁੱਚੇ ਸਾਥੀਆਂ ਨੂੰ ਚਿੰਤਕਾਂ ਨੂੰ, ਸਾਰਿਆਂ ਨੂੰ ਬੇਨਤੀ ਕਰਦੇ ਹਾਂ ਕਿ ਖੁੱਲ੍ਹ ਕੇ ਸਾਰੇ ਸਾਥੀ ਆਪਣਾ ਸਹਿਯੋਗ ਕਰੋ ਤਾਂ ਕਿ ਇੱਥੇ ਇੱਕ ਬਹੁਤ ਵੱਡਾ ਜਿਹੜਾ ਪ੍ਰੇਰਣਾ ਕੇਂਦਰ ਬਹੁਜਨ ਸਮਾਜ ਦੇ ਲੋਕਾਂ ਨੂੰ ਪ੍ਰੇਰਣਾ ਦੇਣ ਵਾਸਤੇ ਬਣਾਇਆ ਜਾ ਸਕੇ। ਔਰ ਸਾਰੇ ਹੀ ਲੁਧਿਆਣਾ ਦੇ, ਪੂਰੇ ਪੰਜਾਬ ਦੇ ਜਿੱਥੇ ਜਿੱਥੇ ਵੀ ਸਾਥੀ ਬੈਠੇ ਹਨ, ਉਹਨਾਂ ਸਾਰਿਆਂ ਨੂੰ ਬੇਨਤੀ ਹੈ ਕਿ ਸਾਰੇ ਹੀ ਵੱਧ ਤੋਂ ਵੱਧ ਸਹਿਯੋਗ ਕਰਕੇ ਇੱਥੇ ਇੱਕ ਜਿਹੜਾ ਹੈ ਬਹੁਜਨ ਸਮਾਜ ਦੇ ਮਹਾਂਪੁਰਸ਼ਾਂ ਦੇ ਨਾਂ ਦੇ ਉੱਤੇ ਜਾਂ ਸ਼ਹੀਦਾਂ ਦੇ ਨਾਂ ਦੇ ਉੱਤੇ ਜਿਹੜਾ ਹੈ ਇੱਕ ਅਜੂਬਾ ਉਸਾਰਿਆ ਜਾਣਾ ਹੈ। ਸੋ ਸਾਰੇ ਸਾਥੀ ਸਹਿਯੋਗ ਕਰਨ, ਮੇਰੀ ਇਹ ਸਾਰੇ ਬਹੁਜਨ ਸਮਾਜ ਦੇ ਪੁਰਜ਼ੋਰ ਸਾਥੀਆਂ ਨੂੰ ਬੇਨਤੀ।
ਪਰਗਨ ਬਿਲਗਾ, ਇੰਚਾਰਜ ਲੁਧਿਆਣਾ ਦਿਹਾਤੀ। ਅੱਜ ਬਹੁਜਨ ਸਮਾਜ ਪਾਰਟੀ ਵੱਲੋਂ ਜਸਪਾਲ ਬਾਂਗਰ ਵਿੱਚ ਸਮਾਰਕ ਬਣਾਉਣ ਲਈ ਅੱਜ ਉਹਦੀ ਤਿਆਰੀ ਦੇ ਵਿੱਚ ਸਰਦਾਰ ਅਵਤਾਰ ਸਿੰਘ ਕਰੀਮਪੁਰੀ ਸਾਹਿਬ ਇੱਥੇ ਆਏ ਸੀ। ਵੱਡੀ ਗਿਣਤੀ 'ਚ ਲੁਧਿਆਣੇ ਜ਼ਿਲ੍ਹੇ ਦੇ ਲੀਡਰ, ਵਰਕਰਸ ਤੇ ਸਪੋਰਟਰ ਇਕੱਠੇ ਹੋਏ ਸੀ। ਉਹਨਾਂ ਸਾਰਿਆਂ ਨੇ ਭਰੋਸਾ ਦਵਾਇਆ ਵੀ ਅਸੀਂ ਅੱਜ ਜਿਹੜੀ ਅੱਜ ਨੀਂਹ ਪੱਥਰ ਰੱਖ ਕੇ ਸ਼ੁਰੂ ਕੀਤਾ ਗਿਆ ਉਸਾਰੀ ਆ, ਇਹਨੂੰ ਅਸੀਂ ਐਂਡ ਤੱਕ ਬਹੁਤ ਜਲਦੀ ਜਿਹੜਾ ਤਿਆਰ ਕਰਕੇ ਪਾਰਟੀ ਨੂੰ ਸੌਂਪਾਂਗੇ। ਸੋ ਇੰਨਾ ਹੀ ਕਹਿੰਦਾ ਹੋਇਆ, ਜੈ ਭੀਮ, ਜੈ ਭਾਰਤ।
ਅੱਜ ਜਿਹੜਾ ਨੀਂਹ ਰੱਖੀ ਗਈ ਆ ਬਹੁਜਨ ਸਮਾਜ ਪਾਰਟੀ ਦੇ 1992 ਦੇ ਪੰਜਾਂ ਸ਼ਹੀਦਾਂ ਦੀ ਯਾਦ ਦੇ ਵਿੱਚ ਜਿਹੜਾ ਸਮਾਰਕ ਬਣਨ ਜਾ ਰਿਹਾ, ਉਸ ਦੀ ਅੱਜ ਨੀਂਹ ਰੱਖੀ ਗਈ ਆ। ਨੀਂਹ ਅਵਤਾਰ ਸਿੰਘ ਕਰੀਮਪੁਰੀ, ਸਾਬਕਾ ਮੈਂਬਰ ਪਾਰਲੀਮੈਂਟ, ਉਹਨਾਂ ਨੇ ਆਪਣੀ ਅਗਵਾਈ ਦੇ ਵਿੱਚ ਰੱਖਿਆ। ਪੰਜਾਬ ਦਾ ਪ੍ਰਧਾਨ ਆ ਬਹੁਜਨ ਸਮਾਜ ਪਾਰਟੀ ਦਾ। ਔਰ ਆਉਣ ਵਾਲੇ ਸਮੇਂ ਦੇ ਵਿੱਚ ਇਹ ਸ਼ਹੀਦੀ ਸਮਾਰਕ ਇੱਕ ਚਾਨਣ ਮੁਨਾਰਾ ਬਣ ਕੇ ਰਹਿ ਜਾਊਗਾ ਤੇ ਕਿੱਡੀ ਵੱਡੀ ਬਿਲਡਿੰਗ ਬਣੀ ਆ, ਆਉਣ ਵਾਲੇ ਆਲੇ ਦੁਆਲੇ ਦਸਾਂ ਪਿੰਡਾਂ ਨੂੰ ਇੱਥੇ ਸਹੂਲਤਾਂ ਮਿਲਣੀਆਂ ਨੇ, ਕਿਉਂਕਿ ਬਹੁਜਨ ਸਮਾਜ ਪਾਰਟੀ ਦਾ ਦਫ਼ਤਰ ਵੀ ਬਣਨਾ ਤੇ ਬਹੁਤ ਤਕੜੀ ਚੀਜ਼ ਬਣਨੀ ਆ। ਪੰਜਾਬ ਦਾ ਦਫ਼ਤਰ ਇਹ ਬਣ ਰਿਹਾ ਤੇ ਆਉਣ ਵਾਲੇ ਸਮੇਂ 'ਚ ਬਹੁਜਨ ਸਮਾਜ ਪਾਰਟੀ ਅੱਗੇ ਵੱਧਦੀ ਜਾਊਗੀ ਤੇ ਬਹੁਜਨ ਸਮਾਜ ਸ਼ਹੀਦ ਸਦਾ ਤੱਕ ਅਮਰ ਰਹਿਣਗੇ। ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।